ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਤੁਗਲ ਦੀ ਧਰਤੀ ਤੇ ਖੜੇ ਆ, ਜਿਹੜਾ ਜ਼ਿਲ੍ਹਾ ਲੁਧਿਆਣੇ ਦਾ ਇਹ ਪਿੰਡ ਆ। ਉੱਥੇ ਸੰਤ ਗਿਆਨੀ ਗੱਜਣ ਸਿੰਘ ਦੀ ਬਵੰਜਵੀਂ ਬਰਸੀ ਤੇ ਮਹੰਤ ਨਿਰਮਲ ਸਿੰਘ ਜੀ ਤੇ ਭਾਈ ਹਰਭਜਨ ਸਿੰਘ ਅਤੇ ਭਾਈ ਅਜੀਤ ਸਿੰਘ, ਇਹਨਾਂ ਦੀ ਪੈਂਤੀਵੀਂ ਬਰਸੀ ਜਿਹੜੀ ਪਿੰਡ ਤੁਗਲ ਦੀ ਧਰਤੀ ਤੇ ਮਨਾਈ ਜਾ ਰਹੀ ਹੈ। ਤੇ ਤੁਹਾਨੂੰ ਪਿੱਛੇ ਮੈਂ ਸੰਗਤਾਂ ਦਾ ਹਜੂਮ ਜਿਹੜਾ ਹੈਗਾ ਉਹ ਵੀ ਦਿਖਾ ਦਿਆਂ ਤੇ ਗੱਲਬਾਤ ਵੀ ਕਰਾਂਗੇ। ਸੰਤ ਗਿਆਨੀ ਗੱਜਣ ਸਿੰਘ, ਮਹੰਤ ਨਿਰਮਲ ਸਿੰਘ, ਭਾਈ ਹਰਭਜਨ ਸਿੰਘ, ਭਾਈ ਅਜੀਤ ਸਿੰਘ, ਇਹਨਾਂ ਦੇ ਬਾਰੇ ਜਿਹੜੇ ਇੱਥੋਂ ਦੇ ਪ੍ਰਬੰਧਕ ਨੇ ਬਾਬਾ ਇਕਬਾਲ ਸਿੰਘ, ਤੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਤੁਹਾਨੂੰ ਜਿਹੜੇ ਅੰਦਰਲੇ ਦ੍ਰਿਸ਼ ਆ ਉਹ ਵੀ ਦਿਖਾਵਾਂਗੇ। ਸੰਗਤਾਂ ਦਾ ਹਜੂਮ ਆ ਜਿਹੜਾ ਇੱਥੇ ਬੜੀ ਵੱਡੀ ਪੱਧਰ ਤੇ ਜਿਹੜੀ ਇਹ ਬਰਸੀ ਸਮਾਗਮ ਹਰ ਸਾਲ ਕਰਵਾਇਆ ਜਾਂਦਾ। ਉਹ ਪਹਿਲਾਂ ਅੰਦਰ ਸੰਗਤਾਂ ਦੇ ਦਰਸ਼ਨ ਕਰਵਾਉਂਦੇ ਹਾਂ, ਉਸ ਤੋਂ ਬਾਅਦ ਗੱਲ ਕਰਾਂਗੇ।
ਪਿੰਡ ਤੁਗਲ ਸਥਿਤ ਗੁਰਦੁਆਰਾ ਸਾਹਿਬ ਗੁਰਮਤਿ ਪ੍ਰਕਾਸ਼ ਵਿਖੇ ਸੰਤ ਗਿਆਨੀ ਗੱਜਣ ਸਿੰਘ ਜੀ ਦੀ ਬਵੰਜਵੀਂ, ਸੰਤ ਬਾਬਾ ਨਿਰਮਲ ਸਿੰਘ, ਭਾਈ ਹਰਭਜਨ ਸਿੰਘ, ਭਾਈ ਅਜੀਤ ਸਿੰਘ ਜੀ ਦੀ ਪੈਂਤੀਵੀਂ ਬਰਸੀ ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਬੜੀ ਸਰਧਾ ਤੇ ਧੂਮਧਾਮ ਨਾਲ ਮਨਾਈ ਗਈ ਹੈ। ਅੰਮ੍ਰਿਤ ਵੇਲੇ ਆਰੰਭ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗਾਂ ਤੋਂ ਉਪਰੰਤ ਦੀਵਾਨ ਸਜਾਏ ਗਏ, ਜਿਸ ਵਿੱਚ ਸੰਤ ਮਹਾਂਪੁਰਖ, ਰਾਗੀ, ਢਾਡੀ, ਕਵਿਸਰੀ ਜਥਿਆਂ ਨੇ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ। ਉੱਥੇ ਹੀ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਉਣ ਪਹੁੰਚੇ ਛਿਆਨਵੇਂ ਕਰੋੜੀ ਬਾਬਾ ਬੁੱਢਾ ਦਲ ਰਕਬਾ ਦੇ ਮੁਖੀ ਬਾਬਾ ਜੋਗਿੰਦਰ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਜਗਜੀਤ ਸਿੰਘ ਤਲਵੰਡੀ ਨੇ ਕਿਹਾ ਕਿ ਬਾਬਾ ਇਕਬਾਲ ਸਿੰਘ ਜੀ ਵੱਲੋਂ ਅੱਜ ਸੰਤਾਂ ਦੀ ਬਰਸੀ ਮਨਾ ਕੇ ਉਹਨਾਂ ਦੀਆਂ ਪੰਥ ਪ੍ਰਤੀ ਕੀਤੀਆਂ ਸੇਵਾਵਾਂ ਨੂੰ ਯਾਦ ਕਰਨ ਦਾ ਉਪਰਾਲਾ ਸ਼ਲਾਘਾਯੋਗ ਹੈ। ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਬਰਸੀ ਸਮਾਗਮ ਵਿੱਚ ਸ਼ਿਰਕਤ ਕਰਨ ਪੁੱਜੇ ਸਿੱਖ ਮੋਟਰਸਾਈਕਲ ਕਲੱਬ ਕੈਨੇਡਾ ਦੇ ਪੰਜ ਅੰਮ੍ਰਿਤਧਾਰੀ ਸਿੰਘ ਸਮੁੱਚੀ ਸੰਗਤਾਂ ਦੀ ਖਿੱਚ ਦਾ ਕੇਂਦਰ ਬਣੇ ਰਹੇ, ਜਿਨ੍ਹਾਂ ਵੱਲੋਂ ਗੁਰਮਤਿ ਵਿਦਿਆਲਿਆ ਰਾਹੀਂ ਗੁਰਬਾਣੀ ਸੰਥਿਆ ਲੈਣ ਵਾਲੇ ਪੰਦਰਾਂ ਵਿਦਿਆਰਥੀਆਂ ਨੂੰ ਨਗਦ ਇਨਾਮਾਂ ਨਾਲ ਸਨਮਾਨਿਤ ਕੀਤਾ ਗਿਆ। ਸਿੱਖ ਮੋਟਰਸਾਈਕਲ ਕਲੱਬ ਕੈਨੇਡਾ ਦੇ ਸਿੰਘ ਜਤਿੰਦਰ ਸਿੰਘ ਚੌਹਾਨ ਨੇ ਵਿਦਿਆਰਥੀਆਂ ਦੇ ਮੁੱਖ ਸੇਵਾਦਾਰ ਗਿਆਨੀ ਇਕਬਾਲ ਸਿੰਘ ਵੱਲੋਂ ਵਿਦਿਆਰਥੀਆਂ ਨੂੰ ਦਿੱਤੀ ਜਾਂਦੀ ਗੁਰਬਾਣੀ ਸੰਥਿਆ ਦੀ ਸੇਵਾ ਦੀ ਸ਼ਲਾਘਾ ਕਰਦਿਆਂ ਸਿੱਖ ਨੌਜਵਾਨੀ ਨੂੰ ਵੱਧ ਤੋਂ ਵੱਧ ਗੁਰਬਾਣੀ ਸੰਥਿਆ ਦੇ ਉਪਰਾਲੇ ਕਰਨ ਦੀ ਬੇਨਤੀ ਕੀਤੀ ਹੈ।
ਸਰਦਾਰ ਜਤਿੰਦਰ ਸਿੰਘ ਜੀ, ਜਿਹੜਾ ਤੁਸੀਂ ਅੱਜ ਪਿੰਡ ਤੁਗਲ ਵਿਖੇ ਬਾਬਾ ਗੱਜਣ ਸਿੰਘ ਜੀ ਦੀ ਬਰਸੀ ਤੇ ਗੁਰਸਿੱਖ ਵਿਦਿਆਰਥੀਆਂ ਨੂੰ ਜਿਹੜੀ ਵਿੱਦਿਆ ਲੈ ਰਹੇ ਨੇ, ਗੁਰਬਾਣੀ ਵਿੱਦਿਆ ਲੈ ਰਹੇ ਨੇ, ਸੰਥਿਆ ਲੈ ਰਹੇ, ਉਹਨਾਂ ਨੂੰ ਸਨਮਾਨਿਤ ਕਰਿਆ, ਉਹ ਇਹ ਤੁਸੀਂ ਪਹਿਲੋਂ ਤੋਂ ਹੀ ਯਤਨ ਕਰ ਰਹੇ ਹੋ ਜਾਂ ਇਹ ਤੁਸੀਂ ਹੁਣ ਸ਼ੁਰੂ ਕਰਿਆ?
ਜੀ, ਅ, ਸਭ ਤੋਂ ਪਹਿਲਾਂ ਇਸ ਪਵਿੱਤਰ ਸਥਾਨ ਤੇ ਆਪਾਂ ਅੱਜ ਖੜੇ ਹਾਂ ਜੀ, ਅ, ਸੰਤ ਗਿਆਨੀ ਗੱਜਣ ਸਿੰਘ ਜੀ, ਅ, ਜਿਨ੍ਹਾਂ ਦਾ ਕਿ ਅੱਜ ਬਰਸੀ ਸਮਾਗਮ ਚੱਲ ਰਿਹਾ। ਮੈਂ ਤਾਂ ਕਹੂੰਗਾ ਕਿ ਸ਼ਹੀਦੀ ਸਥਾਨ ਆ ਉਹਨਾਂ ਦਾ, ਜਿੱਥੇ ਆਪਾਂ ਅੱਜ ਨਤਮਸਤਕ ਹੋ ਰਹੇ ਹਾਂ। ਬਹੁਤ ਹੀ ਪਾਕ ਪਵਿੱਤਰ ਸਥਾਨ ਹੈ ਜਿੱਥੇ ਅੱਜ ਸਾਨੂੰ ਆਉਣ ਦਾ ਮੌਕਾ ਮਿਲਿਆ ਜੀ। ਅ, ਸਾਰੀ ਵੇਖਣ ਸੁਣਨ ਵਾਲੀ ਸੰਗਤ ਨੂੰ ਫਤਿਹ ਬੁਲਾਉਣੀ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਪਰਾਲੇ ਕੋਈ ਸਾਡੇ ਵੱਲੋਂ ਨਿਵੇਕਲਾ ਕਦਮ ਨਹੀਂ ਕੀਤਾ ਗਿਆ ਜੀ। ਇਹ ਉਪਰਾਲੇ ਗੁਰਸਿੱਖਾਂ ਵੱਲੋਂ ਬਹੁਤ ਲੰਬੇ ਸਮੇਂ ਤੋਂ ਚੱਲ ਰਹੇ ਨੇ। ਜਿਵੇਂ ਸਾਡੇ ਸਤਿਕਾਰਯੋਗ ਬਾਬਾ ਇਕਬਾਲ ਸਿੰਘ ਜੀ ਦੱਸ ਰਹੇ ਨੇ ਕਿ ਇਹ ਉਪਰਾਲੇ ਤਾਂ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਸ਼ੁਰੂ ਕਰਕੇ ਦੇ ਕੇ ਗਏ ਨੇ ਜੀ। ਕਵੀ ਮੁਕਾਬਲੇ ਕਰਵਾਉਣੇ, ਦਸਤਾਰ ਮੁਕਾਬਲੇ ਕਰਵਾਉਣੇ, ਸ਼ੁੱਧ ਗੁਰਬਾਣੀ ਦਾ ਉਚਾਰਨ, ਜਿਹਦੇ ਕਾਰਨ ਦਮਦਮੀ ਟਕਸਾਲ ਹੋਂਦ ਵਿੱਚ ਆਈ ਜੀ। ਸੋ ਬਾਬਾ ਦੀਪ ਸਿੰਘ ਜੀ ਹੁਣਾਂ ਜੇ ਪਹਿਲੇ ਮੁਖੀ ਸੀ, ਉਹਨਾਂ ਤੋਂ ਲੈ ਕੇ ਅੱਜ ਤੱਕ ਅ, ਇਸ ਟਕਸਾਲ ਵੱਲੋਂ ਬਹੁਤ ਜ਼ਿਆਦਾ ਵਿਦਿਆਰਥੀ, ਸਿੱਖਿਆਰਥੀ, ਪ੍ਰਚਾਰਕ ਪੈਦਾ ਕੀਤੇ ਗਏ ਨੇ। ਮਾਣ ਵਾਲੀ ਗੱਲ ਹੈ, ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਸਿੱਖੀ ਦੀ ਜਿਹੜੀ ਇਹ ਫੁਲਵਾੜੀ ਹੈ ਉਹਨੂੰ ਮਹਿਕਾ ਰਹੇ ਆ ਜੀ। ਸੋ ਗੱਲ ਜਿਹੜੀ ਹੈਗੀ ਆ ਅੱਜ ਦੇ ਇਸ ਉਪਰਾਲੇ ਦੀ, ਇਹ ਸਾਰੀ ਮਹਾਂਪੁਰਖਾਂ ਦੀ ਦੇਣ ਹੈ ਜਿਹੜੇ ਆਪਣੀ ਸੋਚ ਆਪਣੇ ਗੁਰਸਿੱਖਾਂ ਨੂੰ ਪ੍ਰਗਟ ਕਰਦੇ ਆ। ਅਹ ਸਾਡਾ ਵੀਰ ਆ ਵੀਰ ਗੁਰਪ੍ਰੀਤ ਸਿੰਘ ਤੁੰਗ, ਅਹ ਐਸੇ ਪਿੰਡ ਦਾ ਨਿਵਾਸੀ, ਸਾਡੇ ਨਾਲ ਕੈਨੇਡਾ ਵਿੱਚ ਰਹਿੰਦਾ ਹੈ ਜੀ। ਅਹ ਉਹਦੀ ਇਹ ਸੋਚ ਸੀ, ਉਹਦੇ ਵੱਲੋਂ ਇਹ ਉਪਰਾਲਾ ਹੋਇਆ ਤੇ ਸਾਡੇ ਸਾਰੇ ਵੀਰਾਂ ਨੇ ਰਲ ਕੇ ਅਹ ਜੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ ਸਾਡੇ ਉੱਤੇ ਕਿ ਅੱਜ ਇਹ ਸਮਾਗਮ ਦੇ ਵਿੱਚ ਸਾਨੂੰ ਹਾਜ਼ਰੀ ਭਰਨ ਦਾ ਮੌਕਾ ਮਿਲਿਆ ਜੀ। ਸੋ ਗੁਰੂ ਸਾਹਿਬ ਆਪਣੀ ਕਿਰਪਾ ਕਰਕੇ ਅਹ ਸੋਚ ਦਿੰਦੇ ਨੇ ਤੇ ਆਪਣੀ ਕਿਰਪਾ ਕਰਕੇ ਹੀ ਸੇਵਾ ਪ੍ਰਾਪਤ ਕਰਦੇ ਆ।
ਤੁਸੀਂ ਜਿਹੜੇ ਇਹ ਉਪਰਾਲੇ ਵਿਦੇਸ਼ ਦੀ ਧਰਤੀ ਤੇ ਵੀ ਕਰਦੇ ਹੋ ਜਾਂ ਇੱਥੇ ਹੀ ਕਰਦੇ ਹੋ?
ਉਪਰਾਲੇ ਤਾਂ ਚੱਲਦੇ ਹੀ ਰਹਿੰਦੇ ਆ ਜੀ। ਸਾਡੇ ਵੱਲੋਂ ਕੋਈ ਅਸੀਂ ਤਾਂ ਨਿਮਾਣੇ, ਕੋਈ ਇਹੋ ਜਿਹੇ ਉਪਰਾਲੇ ਨਹੀਂ ਜੀ, ਪਰ ਜਿੰਨੀ ਵੀ ਕੋਸ਼ਿਸ਼ ਹੁੰਦੀ ਹੈ ਜੀ ਬਾਣੀ ਤੇ ਬਾਣੇ ਨਾਲ ਜੋੜਨ ਦੀ ਆਪਣੇ ਵੱਲੋਂ, ਅਹ ਮੈਂ ਉਹਦੇ ਵਿੱਚ ਆਪਣਾ ਨਾਂ ਖਾਸ ਤੌਰ ਤੇ ਨਹੀਂ ਲੈਣਾ ਚਾਹੁੰਦਾ। ਸਾਡੇ ਬਾਕੀ ਸਿੰਘ ਸਾਰੇ ਵਿੱਚ ਇਨਵੋਲਵ ਨੇ, ਮੈਂ ਖਾਸ ਤੌਰ ਤੇ ਕਿਸੇ ਦਾ ਵੀ ਜ਼ਿਕਰ ਨਹੀਂ ਕਰਨਾ ਚਾਹੁੰਦਾ ਜੀ। ਗੁਰਬਾਣੀ ਸੰਥਿਆ ਦੇ, ਗੁਰਬਾਣੀ ਕੰਠ ਮੁਕਾਬਲੇ ਜਾਂ ਦਸਤਾਰਾਂ ਦੇ ਮੁਕਾਬਲਿਆਂ ਦੇ ਵਿੱਚ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਰਹਿੰਦਾ ਜੀ, ਤੇ ਜਿੰਨੀ ਵੀ ਗੁਰੂ ਸਾਹਿਬ ਸੇਵਾ ਲੈ ਰਹੇ ਆ, ਅਸੀਂ ਆਪਣੇ ਧੰਨ ਭਾਗ ਸਮਝਦੇ ਆ ਕਿ ਅਸੀਂ ਉਹ ਸੇਵਾ ਨਿਭਾ ਰਹੇ ਹਾਂ।
ਭਾਈ ਸਾਹਿਬ, ਅਹ, ਤੁਸੀਂ ਕੈਨੇਡਾ ਦੀ ਧਰਤੀ ਤੋਂ ਇੱਥੋਂ ਆਏ ਹੋ ਕਿਉਂਕਿ ਜਿਹੜਾ ਗੁਰੂ ਨਾਨਕ ਦੇਵ ਦਾ ਫਲਸਫਾ ਵਾ, ਅਸੀਂ ਅਹ, ਪੰਜਾਬ ਵਾਲੇ ਕਿਤੇ ਨਾ ਕਿਤੇ ਉਹਨੂੰ ਵਿਸਾਰਦੇ ਜਾਂਦੇ ਹਾਂ, ਭੁੱਲਦੇ ਜਾਂਦੇ ਹਾਂ।
ਜੀ।
ਅਸੀਂ ਹੁਣ ਦੇਖਦੇ ਹਾਂ ਅੰਕੜੇ ਜਿਹੜੇ ਆਉਂਦੇ ਆ, ਸਾਰੀ ਸੰਗਤ ਹੈ ਜਿਹੜੀ ਉਹ ਅਹ, ਪੁੱਠੇ ਰਸਤੇ ਨੂੰ ਥੋੜਾ ਚੱਲ ਪਈ, ਜਿਵੇਂ ਅਹ, ਕ੍ਰਿਸਚਨ ਵੱਲ ਨੂੰ। ਤੁਸੀਂ ਇੱਕ ਕੈਨੇਡਾ ਦੀ ਧਰਤੀ ਤੋਂ ਆਏ ਆ, ਇੱਥੇ ਅਹ, ਕੀ ਮਕਸਦ ਨੂੰ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ ਲੋਕਾਂ ਨੂੰ ਵੀ ਇਹ, ਅਹ, ਜਿਹੜੀ ਸਿੱਖ ਕੌਮ ਆ, ਵੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜਦੋਂ ਆਪਾਂ ਓਪਰੀ ਨਿਗਾਹ ਨਾਲ ਵੇਖਦੇ ਆ ਨਾ ਜੀ, ਸਾਨੂੰ ਲੱਗਦਾ ਵੀ ਕੈਨੇਡਾ ਵਿੱਚ ਬੜੀ ਚੜ੍ਹਦੀ ਕਲਾ ਆ, ਪੰਜਾਬ ਦੇ ਵਿੱਚ ਨਿਘਾਰ ਆ ਰਿਹਾ ਜੀ। ਬਿਲਕੁਲ ਇਹ ਗੱਲ ਸਹੀ ਆ, ਮੈਂ ਇਹਦਾ ਖੰਡਨ ਨਹੀਂ ਕਰ ਰਿਹਾ। ਕੈਨੇਡਾ ਵਿੱਚ ਸੱਚੀ ਸਿੱਖੀ ਦੇ ਬਹੁਤ ਬੋਲਬਾਲੇ ਆ। ਤੁਸੀਂ ਉੱਥੋਂ ਨਗਰ ਕੀਰਤਨ ਵੇਖੋ ਜੀ ਕਿ ਸ਼ਾਇਦ ਇੱਥੇ ਵੀ ਓਨੀ ਸੰਗਤ ਕੁਝ ਨਗਰ ਕੀਰਤਨ ਜਿਵੇਂ ਅਨੰਦਪੁਰ ਸਾਹਿਬ ਹੋ ਗਏ ਜਾਂ ਉਹਨਾਂ ਤੋਂ ਬਿਨਾਂ ਲੱਖਾਂ ਦੀ ਗਿਣਤੀ ਵਿੱਚ ਉੱਥੇ ਇਕੱਠ ਹੋ ਰਿਹਾ ਜੀ। ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਆ। ਜਿਵੇਂ ਇੱਥੇ ਗੁਰਬਾਣੀ ਸੰਥਿਆ ਚੱਲ ਰਹੀ ਹੈ, ਉੱਥੇ ਹਰ ਗੁਰਦੁਆਰਾ ਸਾਹਿਬ ਵਿੱਚ ਚੱਲ ਰਹੀ ਹੈ ਜੀ। ਇੱਥੇ ਟਕਸਾਲ ਜਾਂ ਕੁਝ ਸੰਸਥਾਵਾਂ ਉਪਰਾਲਾ ਕਰ ਰਹੀਆਂ ਨੇ। ਗੱਤਕੇ ਦੀ ਸਿੱਖਿਆ ਹਰ ਗੁਰਦੁਆਰੇ ਵਿੱਚ ਦਿੱਤੀ ਜਾ ਰਹੀ ਹੈ। ਕੀਰਤਨ ਦੀਆਂ ਕਲਾਸਾਂ ਹਰ ਗੁਰਦੁਆਰੇ ਵਿੱਚ ਲੱਗਦੀਆਂ ਨੇ, ਪੰਜਾਬੀ ਦੀਆਂ ਕਲਾਸਾਂ ਹਰ ਗੁਰ, ਕਿਉਂਕਿ ਅਸੀਂ ਜਦੋਂ ਆਪਣੇ ਮੂਲ ਨਾਲੋਂ ਟੁੱਟ ਕੇ ਕਿਤੇ ਜਾਂਦੇ ਆ ਨਾ ਜੀ, ਸਾਨੂੰ ਜ਼ਿਆਦਾ ਪਿਆਰ ਤੇ ਜ਼ਿਆਦਾ ਉਹਦੀ ਖਿੱਚ ਪੈਦਾ ਹੁੰਦੀ ਹੈ। ਅਸੀਂ ਚਾਹੁੰਦੇ ਬੱਚੇ ਪੰਜਾਬੀ ਨੂੰ ਟੁੱਟ ਨਾ ਜਾਣ, ਸਾਨੂੰ ਦਰਦ ਆ। ਪਰ ਜਦੋਂ ਵੀ ਆਪਣੀ ਇਸ ਜੰਮਣ ਧਰਤੀ ਤੇ ਆਉਂਦੇ ਆ, ਜੰਮਣ ਭੂਮੀ ਤੇ ਆਉਂਦੇ ਆ, ਸਾਡੀ ਕਰਮ ਭੂਮੀ ਕੈਨੇਡਾ ਹੈਗੀ ਆ, ਪਰ ਜਿੰਨਾ ਸਮਾਂ ਇੱਥੇ ਗੁਜ਼ਾਰਿਆ ਹੋਇਆ ਜੀ, ਇਹ- ਇਹਦੇ ਨਾਲ ਟੁੱਟ ਨਹੀਂ ਸਕਦੇ। ਇਹ ਸਾਡੇ, ਜੇ ਮੈਂ ਕਹਿ ਲਾਂ ਕਿ ਹੱਡ ਤੇ ਮਾਸ ਤੇ ਖੂਨ ਦੇ ਵਿੱਚ ਰਚ ਚੁੱਕਿਆ ਹੈ, ਤਾਂ ਕੋਈ ਟੁੱਟਣ ਵਾਲੀ ਚੀਜ਼ ਹੀ ਨਹੀਂ। ਪਰ ਸਾਨੂੰ ਕਦੇ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ। ਆਪਾਂ ਦੇਖ ਲੈਂਦੇ ਆ ਜੀ, ਅੱਜ ਇੰਨੇ ਲੋਕ ਕ੍ਰਿਸਚੀਅਨ ਬਣ ਗਏ ਜੀ, ਇੰਨੇ ਲੋਕ ਇਸ ਧਰਮ ਨੂੰ ਚਲ ਗਏ। ਧਰਮ ਨੂੰ, ਧਰਮ ਇੱਕ ਰੰਗ ਆ ਜੀ। ਇਹ ਰੰਗ ਜਦੋਂ ਚੜ ਗਿਆ, ਇਹਨੂੰ ਕੋਈ ਲਾਹ ਨਹੀਂ ਸਕਦਾ। ਜਿਹੜੇ ਕੱਚੇ ਪੱਕੇ ਰੰਗ ਨੇ, ਚੜ੍ਹਦੇ ਉਤਰਦੇ ਰਹਿੰਦੇ ਨੇ। ਕਦੇ ਵੀ ਨਿਰਾਸ਼ਾਜਨਕ ਨਾ ਵੇਖੀਏ, ਮੈਂ ਉਹਨੂੰ ਪੋਜ਼ਿਟਿਵ ਹੀ ਦੇਖਦਾ ਜੀ। ਸਿੱਖੀ ਵਿੱਚ ਕਦੇ ਵੀ ਕੁਆਂਟੀਟੀ ਦਾ ਕਨਸੈਪਟ ਨਹੀਂ ਰਿਹਾ ਜੀ, ਕਨਸੈਪਟ ਨਹੀਂ ਰਿਹਾ, ਹਮੇਸ਼ਾ ਕੁਆਲਿਟੀ ਹੀ ਦੇਖੀ ਜਾਂਦੀ ਹੈ। ਜਿਹੜੇ ਪੰਦਰਾਂ ਬੱਚੇ ਅੱਜ ਇੱਥੇ ਸਨਮਾਨਿਤ ਹੋਏ ਨੇ, ਜਿਨ੍ਹਾਂ ਨੇ ਅੱਜ ਸੰਥਿਆ ਲਈ ਹੈ, ਇਹ ਸਾਡੀ ਕਰੀਮ ਆ। ਇਹਨੇ ਸਿੱਖੀ ਨੂੰ ਗਾਂਹ ਲੈ ਕੇ ਜਾਣਾ ਜੀ। ਜੇ ਪੰਦਰਾਂ ਸੌ ਬੰਦੇ ਦੂਜੇ ਪਾਸੇ ਵੀ ਚਲ ਗਏ, ਜਿਹੜੇ ਅੱਜ ਚਲ ਗਏ ਉਹਨਾਂ ਨੇ ਕੱਲ੍ਹ ਚਲਿਆ ਜਾਣਾ ਸੀ, ਉਹਨਾਂ ਨੇ ਸਿੱਖੀ ਲਈ ਸਿਰ ਨਹੀਂ ਸੀ ਦੇਣਾ। ਉਹ ਇੱਕ ਕੱਚਾ ਰੰਗ ਆ, ਕਦੇ ਉਤਰ ਗਿਆ, ਕਦੇ ਚੜ ਗਿਆ। ਧਰਮ ਇਹ ਨਹੀਂ, ਧਰਮ ਇੱਕੋ ਹੀ ਪੱਕਾ ਰੰਗ ਹੈ, ਜਿਹੜਾ ਇੱਕ ਵਾਰੀ ਚੜ ਗਿਆ ਸਿਰ ਲੈ ਜਾਊਗਾ ਜੀ, ਉਹ ਉਹ ਧਰਮ ਛੱਡਿਆ ਨਹੀਂ ਜਾ ਸਕਦਾ, ਉਹ ਰੰਗ ਕਦੇ ਉਤਰ ਨਹੀਂ ਸਕਦਾ। ਤੇ ਪੰਜਾਬ ਦੀ ਧਰਤੀ ਵਿੱਚ ਆਪਾਂ ਜਦੋਂ ਵਿਚਰ ਕੇ ਵੇਖਦੇ ਆ ਨਾ ਜੀ, ਤੇ ਇਹੋ ਜਿਹਾ ਬਹੁ- ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਧਰਤੀ ਇਹ ਚੁਣੀ ਜੀ ਸਾਰੇ ਸੰਸਾਰ ਵਿੱਚੋਂ, ਕੋਈ ਕਾਰਨ ਸੀ। ਤੇ ਜੋ ਇਸ ਧਰਤੀ ਨੂੰ ਆਪਾਂ ਪੰਜਾਬ ਕਹਿੰਦੇ ਆ, ਪੰਜਾਬ ਵਸਦਾ ਗੁਰਾਂ ਦੇ ਨਾਂ, ਗੁਰੂਆਂ ਪੀਰਾਂ ਦੀ ਧਰਤੀ ਆ। ਇਹਦੀਆਂ ਫਜ਼ਾਵਾਂ ਵਿੱਚ, ਇਹਦੀਆਂ ਹਵਾਵਾਂ ਵਿੱਚ ਬਾਣੀ ਸਵੇਰੇ ਸ਼ਾਮ ਗੂੰਜਦੀ ਆ ਜੀ। ਜਦੋਂ ਆਪਾਂ ਬਾਹਰ ਦੀ ਧਰਤੀ ਵੱਲ ਵੇਖਦੇ ਆ, ਬਹੁਤ ਪ੍ਰਚਾਰ ਆ, ਬਹੁਤ ਸਿੱਖੀ ਆ, ਪਰ ਉਹਦੀ ਹਵਾ ਦੇ ਵਿੱਚ ਆ ਨਾ ਜੀ, ਜਿਹੜੀ ਹਵਾ ਦੇ ਵਿੱਚ ਉਹਦੇ ਮਤਲਬ ਇਹ ਜਿਹੜਾ ਰੰਗ ਆ ਗੁਰਬਾਣੀ ਦੀਆਂ ਫਜ਼ਾਵਾਂ ਦਾ, ਇਹ ਨਹੀਂ ਦਿਸਦਾ। ਉੱਥੇ ਕੰਮਕਾਰ ਤੇ ਪੈਸੇ ਨੂੰ ਹੀ ਪਹਿਲ ਮਿਲਦੀ ਹੈ। ਸੋ ਜੋ ਇੱਥੇ ਆ ਕੇ ਜੋ ਸਿੱਖਿਆ ਮਿਲਦੀ ਹੈ, ਜੋ ਸਤਿਕਾਰ ਮਿਲਦਾ, ਜਾਂ ਜੋ ਇਸ ਪੰਜਾਬ ਦੀ ਧਰਤੀ ਦੇ ਵਿੱਚ ਹੈ, ਉਹ ਭਾਵੇਂ ਤੁਸੀਂ ਅਹ, ਮੈਂ ਗੱਲ ਨੂੰ ਜ਼ਿਆਦਾ ਲੰਬਾ ਨਾ ਲੈ ਕੇ ਜਾਵਾਂ, ਭਾਵੇਂ ਤੁਸੀਂ ਇਹਨੂੰ ਆਰਥਿਕ ਤੌਰ ਤੇ ਦੇਖ ਲਓ, ਸਮਾਜਿਕ ਤੌਰ ਤੇ ਦੇਖ ਲਓ, ਇੱਥੋਂ ਦੀ ਧਰਤੀ ਮਤਲਬ ਇਹੋ ਜਿਹੀ ਧਰਤੀ ਦੁਨੀਆ ਦੇ ਵਿੱਚ ਤੁਹਾਨੂੰ ਨਹੀਂ ਮਿਲੂਗੀ। ਭਾਵੇਂ ਉਹਨੂੰ ਖੇਤੀ ਦੇ ਤੌਰ ਤੇ ਲੈ ਲਓ, ਕਿਸੇ ਤੌਰ ਤੇ ਵੀ ਲੈ ਲਓ। ਆਉਣ ਵਾਲਾ ਸਮਾਂ ਹੀ ਤੁਸੀਂ ਵੇਖ ਰਹੇ ਹੋ ਕਿ ਕਿਵੇਂ ਇੱਥੋਂ ਵੱਡੇ ਵੱਡੇ ਹਾਈਵੇ ਕੱਢ ਕੇ ਤੇ ਉਹਨੂੰ ਜੋੜਿਆ ਜਾ ਰਿਹਾ ਦੁਨੀਆ ਦੇ ਨਾਲ। ਕਾਰਨ ਹੀ ਇਹ ਹੈ ਕਿ ਪੰਜਾਬ ਦੀ ਇੱਕ ਇਹੋ ਜਿਹੀ ਧਰਤੀ ਹੈ ਜਿਹਦੇ ਨਾਲ ਦੀ ਧਰਤੀ ਦੁਨੀਆ ਦੇ ਵਿੱਚ ਤੁਹਾਨੂੰ ਕਿਤੇ ਨਹੀਂ ਮਿਲ ਸਕਦੀ। ਹਾਂਜੀ।
ਮੋਟਰਸਾਈਕਲ ਤੇ ਵੱਖ-ਵੱਖ ਕੋਨਿਆਂ ਤੋਂ ਹੁੰਦੇ ਹੋਏ ਅੱਜ ਤੁਸੀਂ ਪਿੰਡ ਤੁਗਲ ਤੇ ਅਹ, ਸੰਗਤ ਜਾਣਨਾ ਚਾਹੁੰਦੀ ਹੈ ਕਿ ਕਿਹੜੇ ਕਿੱਥੇ ਕਿੱਥੇ ਸਫ਼ਰ ਕੀਤਾ ਜਿਹੜਾ ਮੋਟਰਸਾਈਕਲ?
ਜੀ। ਅ ਇਸ ਵਾਰ ਅਸੀਂ ਮੋਟਰਸਾਈਕਲਾਂ ਤੇ ਨਹੀਂ ਆਏ। ਜਿਵੇਂ ਪਿਛਲੇ ਚਾਰ ਪੰਜ ਸਾਲ ਪਹਿਲਾਂ ਅਸੀਂ ਮੋਟਰਸਾਈਕਲਾਂ ਤੇ ਹੀ ਕੈਨੇਡਾ ਤੋਂ ਪੰਜਾਬ ਆਏ ਸੀ, ਪਰ ਇਸ ਵਾਰ ਪੰਜਾਬ ਨੂੰ ਆਉਣ ਤੋਂ ਪਹਿਲਾਂ ਅਸੀਂ ਜਿਹੜੀਆਂ ਗਲਫ ਕੰਟਰੀਜ਼ ਨੇ, ਜਿਨ੍ਹਾਂ ਵਿੱਚ U A E, Oman, Saudi Arabia, Kuwait, Bahrain ਤੇ ਦੋਹਾ ਕਤਰ, ਇਹ ਛੇ G C C Gulf countries ਦੇ ਮੁਲਕ ਹੈਗੇ ਆ ਜੀ। ਅਸੀਂ ਉਹਨਾਂ ਦਾ ਦੌਰਾ ਕਰਕੇ ਅ, ਫਿਰ ਬਾਅਦ ਚ ਫਲਾਈ ਕਰਕੇ ਫਿਰ ਉੱਥੋਂ ਬੈਕ ਇੱਥੇ ਆਏ ਆ। ਸੋ ਮੋਟਰਸਾਈਕਲ ਤੇ ਅਸੀਂ ਇਹ ਸਾਰਾ ਸਫ਼ਰ ਕੀਤਾ ਸੀਗਾ ਜੀ, ਲਗਭਗ ਪੰਜ ਹਜ਼ਾਰ ਕਿਲੋਮੀਟਰ ਬਣ ਜਾਂਦਾ। ਤੇ ਯੂ ਏ ਈ ਦੇ ਵਿੱਚ ਜਿਵੇਂ ਦੁਬਈ ਆ ਜਾਂਦਾ ਜੀ, ਅਬੂ ਧਾਬੀ, ਰਸਲ ਖੇਮਾ, ਸ਼ਾਰਜਾ, ਉਹ ਸਾਰੇ ਕੰਟੀਨੈਂਟ ਨੇ। ਉਸ ਤੋਂ ਬਾਅਦ ਓਮਾਨ, ਜਿਹਦੇ ਵਿੱਚ ਮਸਕਟ ਆ ਜਾਂਦਾ ਜੀ ਮੇਨ, ਨਿਜ਼ਵਾ ਉੱਥੋਂ ਦਾ ਬਹੁਤ ਹਿਸਟੋਰਿਕ ਸ਼ਹਿਰ ਆ। ਫਿਰ ਸਾਊਦੀ ਅਰੇਬੀਆ ਖੇਤਰਫਲ ਤੌਰ ਤੇ, ਏਰੀਆ ਤੌਰ ਤੇ ਬਹੁਤ ਵੱਡਾ ਮੁਲਕ ਆ ਸਾਰਿਆਂ ਦੇ ਵਿੱਚੋਂ, ਉਹਦੀ ਰਾਜਧਾਨੀ ਰਿਆਦ ਹੈਗੀ ਆ ਜੀ। ਫਿਰ ਕੁਵੈਤ, ਬਹਿਰੀਨ ਤੇ ਦੋਹਾ ਕਤਰ ਬਹੁਤ ਛੋਟੇ ਮੁਲਕ ਆ, ਪੰਜਾਬ ਤੋਂ ਤਾਂ ਕਿਤੇ ਛੋਟੇ ਨੇ, ਆਪਣੇ ਇੱਕ ਇੱਕ ਸ਼ਹਿਰ ਜਿੱਡੇ ਮੁਲਕ ਆ ਜੀ। ਪਰ ਉੱਥੇ ਜਾਂਦੇ ਆ, ਉੱਥੋਂ ਦੀ ਖੂਬਸੂਰਤੀ, ਉੱਥੋਂ ਦਾ ਸਿਸਟਮ ਵੇਖਦੇ ਆ। ਕਈ ਵਾਰ ਲੋਕ ਕਹਿ ਦਿੰਦੇ ਜੀ ਪੰਜਾਬ, ਅਹ ਜਦੋਂ ਆਪਾਂ ਗੱਲ ਕਰਦੇ ਆ ਕਿ ਪੰਜਾਬ ਦੀ ਹੋਂਦ ਦੀ, ਪੰਜਾਬ ਦੇ ਨਿਆਰੇ ਰਾਜ ਦੀ, ਕਹਿੰਦੇ ਕੋਈ ਸਮੁੰਦਰੀ ਤੱਟ ਨਹੀਂ ਲੱਗਦਾ ਜੀ, ਆਹ ਨਹੀਂ ਹੁੰਦਾ। ਅੱਜ ਕੱਲ੍ਹ ਡਰਾਈ ਪੋਰਟ ਦਾ ਹੀ ਜ਼ਮਾਨਾ ਜੀ। ਉਹਨਾਂ ਮੁਲਕਾਂ 'ਚ ਜਾ ਕੇ ਵੇਖਦੇ ਹੋ ਜਿਹਨਾਂ ਨੂੰ ਆਪਣੀ ਸਰਹੱਦ ਹੀ ਕੋਈ ਨਹੀਂ ਉਹਨੂੰ ਹੋ- ਜੇ ਤੁਸੀਂ ਕੁਵੈਤ ਵਿੱਚ ਜਾਣਾ, ਸਾਊਦੀ ਅਰੇਬੀਆ 'ਚ ਜਾਣਾ ਪੈਣਾ ਜੀ। ਬਹਿਰੀਨ ਨੂੰ ਜਾਣਾ ਤਾਂ ਸਾਊਦੀ ਅਰੇਬੀਆ 'ਚ ਜਾਣਾ ਪੈਣਾ, ਦੋਹਾ ਕਤਰ ਨੂੰ ਜਾਣਾ ਸਾਊਦੀ। ਅਸੀਂ ਸਾਨੂੰ ਪਹਿਲਾਂ ਨਹੀਂ ਸੀ ਪਤਾ, ਜਦੋਂ ਹੁਣ ਆਪ ਜਾ ਕੇ ਆਏ ਤਾਂ ਵੇਖਿਆ ਕਿ ਉਹ ਮੁਲਕ ਰਾਜ ਕਰ ਰਹੇ ਨੇ ਜੀ ਦੁਨੀਆ ਦੇ ਉੱਤੇ। ਤੇ ਉੱਥੋਂ ਦਾ ਸਿਸਟਮ, ਉੱਥੋਂ ਦੀ ਖੂਬਸੂਰਤੀ ਜੀ, ਸਾਰਾ ਕੁਝ ਇੰਨੇ ਵਧੀਆ ਉਹਨਾਂ ਨੇ ਆਪਣਾ ਸ- ਸ਼ਹਿਰ ਬਣਾਏ ਹੋਏ ਨੇ ਤੇ ਬਹੁਤ ਤਰੱਕੀ ਦੀ ਗੱਲ ਆ। ਦੇਖ ਕੇ ਖੁਸ਼ੀ ਵੀ ਹੁੰਦੀ ਆ ਤੇ ਆਉਣ ਵਾਲੇ ਪੰਜਾਬ ਦੇ ਭਵਿੱਖ ਲਈ ਆਸਵੰਦ ਵੀ ਹੁੰਨੇ ਆ ਕਿ ਪੰਜਾਬ ਵਿੱਚ ਵੀ ਇਹ ਸਾਰਾ ਕੁਝ ਕਿਉਂ ਨਹੀਂ ਹੋ ਸਕਦਾ, ਤੇ ਇੱਕ ਦਿਨ ਜ਼ਰੂਰ ਹੋਵੇਗਾ।
ਲਾਸਟ ਕੁਐਸਚਨ ਹੈ ਜੀ, ਅਹ, ਅੱਜ ਬੱਚਿਆਂ ਨੂੰ, ਚੜ੍ਹਦੀ ਕਲਾ ਵਾਲੇ ਬੱਚਿਆਂ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ ਤੇ ਇੱਥੋਂ ਦੀ ਸੰਗਤ ਆ ਉਹਨਾਂ ਨੂੰ ਕੀ ਮੈਸੇਜ?
ਅਸੀਂ ਮੈਸੇਜ ਦੇਣ ਤਾਂ ਨਾ ਹੀ ਆਏ ਆ, ਨਾ ਦੇਣ ਜੋਗੇ ਆ ਜੀ, ਆਸ਼ੀਰਵਾਦ ਲੈਣ ਆਏ ਆ। ਅਹ ਇਹ ਮਹਾਂਪੁਰਖਾਂ ਦੀ ਧਰਤੀ ਆ, ਅਹ ਉਹਨਾਂ ਦੀ ਸ਼ਹਾਦਤ ਦਾ ਸਥਾਨ ਆ, ਕੁਰਬਾਨੀ ਦਾ ਸਥਾਨ ਆ, ਉਹਦੇ ਤਪ ਦਾ ਸਥਾਨ ਆ। ਤੇ ਇੱਥੇ ਆ ਕੇ ਸਾਡਾ ਵੀਰ ਗੁਰਪ੍ਰੀਤ ਸਿੰਘ, ਮੈਂ ਜ਼ਿਕਰ ਕੀਤਾ ਸੀ, ਇਸ ਪਿੰਡ ਦਾ ਨਿਵਾਸੀ ਆ ਜੀ, ਅਹ ਉਹਨੇ ਸਾਨੂੰ ਯਾਦ ਕੀਤਾ। ਤੇ ਬਾਬਾ ਇਕਬਾਲ ਸਿੰਘ ਦੀ ਸੰਗਤ ਪਹਿਲਾਂ ਵੀ ਗਾਹੇ ਬਗਾਹੇ ਕਰਦੇ ਰਹਿੰਦੇ ਆ। ਆਉਣ ਵਾਲੇ ਸਮੇਂ ਵਿੱਚ ਵੀ ਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਸਾਨੂੰ ਇੱਥੇ ਆਉਣ ਦਾ ਸੁਭਾਗ ਮਿਲਦਾ ਰਹੇ। ਤੇ ਜਿਹੜੇ ਕਾਰਜ ਕਰ ਰਹੇ ਨੇ, ਅਹ ਉਹਨਾਂ ਨੂੰ ਵੱਧ ਤੋਂ ਵੱਧ ਸੰਗਤ ਵੱਲੋਂ ਸਹਿਯੋਗ ਮਿਲਣਾ ਚਾਹੀਦਾ ਜੀ, ਸੰਥਿਆ ਦੇ ਤੌਰ ਤੇ, ਖਾਸ ਤੌਰ ਤੇ ਕੀਰਤਨ ਗੁਰਬਾਣੀ ਦੇ ਨਾਲ, ਕਿਉਂਕਿ ਬਾਣੀ ਅਤੇ ਬਾਣਾ ਇਹ ਦੋ ਸਾਡੇ ਸਿੱਖੀ ਦੇ ਮੁੱਖ ਅੰਗ ਨੇ, ਜਿਨ੍ਹਾਂ ਦੇ ਨਾਲ ਸਾਨੂੰ ਅੱਜ ਜੁੜਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਸੋ ਇਹੀ ਕਾਰਜ ਇੱਥੇ ਕੀਤੇ ਜਾ ਰਹੇ ਨੇ, ਬਾਣੀ ਨਾਲ ਜੋੜਿਆ ਜੋੜਿਆ ਜਾ ਰਿਹਾ, ਬਾਣੇ ਦੇ ਨਾਲ ਜੋੜਿਆ ਜਾ ਰਿਹਾ। ਬਾਹਰ ਜਾ ਕੇ ਆਪਾਂ ਵਿਚਰਦੇ ਹਾਂ, ਦੇਖਦੇ ਹਾਂ ਸਿੰਘ ਕਿਵੇਂ ਅਹ ਖਾਲਸਾਈ ਬਾਣੇ ਦੇ ਵਿੱਚ ਦਸਤਾਰਾਂ ਸਜਾ ਕੇ ਵਿਚਰਦੇ ਰਹੇ ਆ ਤੇ ਬਾਣੀ ਦੇ ਨਾਲ ਜੁੜ ਰਹੇ ਆ। ਸੋ ਬੜੀ ਖੁਸ਼ੀ ਹੁੰਦੀ ਆ। ਸੰਗਤ ਵੱਧ ਤੋਂ ਵੱਧ ਇਸ ਸਥਾਨ ਨੂੰ ਇਸੇ ਤਰ੍ਹਾਂ ਆਪਣਾ ਸਹਿਯੋਗ ਬਖਸ਼ੇ ਤੇ ਜਿਹਦੇ ਕਾਰਨ ਇਹ ਸਥਾਨ ਇਹਨਾਂ ਸੇਵਾਵਾਂ ਨੂੰ ਹੋਰ ਵੀ ਤਨਦੇਹੀ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਨਿਭਾਵੇ ਅਤੇ ਸਾਡੀ ਸਿੱਖੀ ਦੀ ਫੁਲਵਾੜੀ ਉਹ ਪੂਰੀ ਦੁਨੀਆ ਦੇ ਵਿੱਚ ਮਹਿਕੇ। ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ।
ਮੁੱਖ ਸੇਵਾਦਾਰ ਗਿਆਨੀ ਇਕਬਾਲ ਸਿੰਘ ਵੱਲੋਂ ਕੈਨੇਡਾ ਕਲੱਬ ਦੇ ਸਰਦਾਰ ਜਤਿੰਦਰ ਸਿੰਘ ਚੌਹਾਨ, ਅਮਨਦੀਪ ਸਿੰਘ ਗਰਚਾ, ਸਰਦਾਰ ਗੁਰਪ੍ਰੀਤ ਸਿੰਘ ਤੁੰਗ, ਸਰਦਾਰ ਰਸਪਾਲ ਸਿੰਘ ਧਾਲੀਵਾਲ ਅਤੇ ਗੁਰਪਾਲ ਸਿੰਘ ਚੀਮਾ ਨੂੰ ਸਿੱਖੀ ਪ੍ਰਚਾਰ ਕਰਨ ਲਈ ਯਤਨਾਂ ਬਦਲੇ ਸਨਮਾਨਿਤ ਕੀਤਾ ਹੈ। ਉਹਨਾਂ ਵੱਲੋਂ ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਸੰਤ ਗਿਆਨੀ ਗੱਜਣ ਸਿੰਘ ਜੋ ਨੌਜਵਾਨ ਪੀੜ੍ਹੀ ਨੂੰ ਗੁਰਬਾਣੀ ਦੀ ਸੰਥਿਆ ਦੇ ਕੇ ਗੁਰਬਾਣੀ ਨਾਲ ਜੋੜਦੇ ਸਨ, ਉਹ ਸੇਵਾ ਨਿਰੰਤਰ ਜਾਰੀ ਹੈ।
ਜਾਣੇ ਮਹਾਂਪੁਰਖਾਂ ਦੀ ਬਰਸੀ ਮਨਾਈ ਜਾਂਦੀ ਹੈ ਤੇ ਉਹਨਾਂ ਬਾਰੇ ਜਿਹੜੀ ਅਹ, ਜਿਹੜੀ ਜਾਣਕਾਰੀ ਆ, ਉਹ ਸਾਨੂੰ ਜ਼ਰੂਰ।
ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਬਰਸੀ ਆ, ਇਹ ਟਕਸਾਲ ਦੇ ਬਾਰ੍ਹਵੇਂ ਮੁਖੀ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਤੋਂ ਪੜ੍ਹੇ ਹੋਏ ਸੰਤ ਬਾਬਾ ਗੱਜਣ ਸਿੰਘ ਜੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਨਾਲ ਬਾਰਾਂ ਸਾਲ ਲਾ ਕੇ ਗੁਰਮਤਿ ਦਾ ਅਧਿਐਨ ਕੀਤਾ, ਸਾਰੇ ਗ੍ਰੰਥ ਪੜ੍ਹੇ, ਹਿੰਦੂ ਗ੍ਰੰਥ ਪੜ੍ਹੇ, ਮੁਸਲਮਾਨੀ ਗ੍ਰੰਥ ਪੜ੍ਹੇ, ਆਪਣੇ ਗ੍ਰੰਥ ਪੜ੍ਹੇ ਗੁਰਮਤਿ ਦੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਅਖੀਰਲਾ ਸਮਾਂ ਸਾਢੇ ਚਾਰ ਸਾਲ ਇਸ ਸਥਾਨ ਤੇ ਗੁਜ਼ਾਰੇ। ਇੱਥੇ ਵੀ ਰਹਿ ਕੇ ਗੁਰਮਤਿ ਦਾ ਪ੍ਰਚਾਰ ਕੀਤਾ, ਪਿੰਡਾਂ ਦੇ ਵਿੱਚ ਜਾ ਜਾ ਕੇ ਆਪ ਪੰਜ ਪਿਆਰਿਆਂ ਦੀ ਸੇਵਾ ਵਿੱਚ ਲੱਗ ਕੇ ਅੰਮ੍ਰਿਤ ਸੰਚਾਰ ਕੀਤਾ। ਬਹੁਤ ਬੇਅੰਤ ਗੁਰਸਿੱਖਾਂ ਨੂੰ ਗੁਰਬਾਣੀ ਨਾਲ ਜੋੜਿਆ। ਇੱਥੇ ਰਹਿ ਕੇ ਬਹੁਤ ਸਾਰਿਆਂ ਦੀ ਸਿੰਘਾਂ ਦੀ ਸੰਥਿਆ ਕਰਾਈ ਔਰ ਕਈਆਂ ਨੂੰ ਗਿਆਨੀ ਬਣਾਇਆ, ਕਈਆਂ ਨੂੰ ਗ੍ਰੰਥੀ ਬਣਾਇਆ। ਉਸ ਤੋਂ ਬਾਅਦ ਉਹਨਾਂ ਨੇ ਇਸ ਸਥਾਨ ਤੇ ਸਰੀਰ ਤਿਆਗਿਆ, ਇੱਥੇ ਉਹਨਾਂ ਦਾ ਸੰਸਕਾਰ ਹੋਇਆ। ਉਹਨਾਂ ਤੋਂ ਬਾਅਦ ਉਹਨਾਂ ਦੇ ਸੇਵਾਦਾਰ ਸੰਤ ਬਾਬਾ ਨਿਰਮਲ ਸਿੰਘ ਜੀ, ਉਹਨਾਂ ਨੂੰ ਇਸ ਸਥਾਨ ਦਾ ਮੁਖੀ ਥਾਪਿਆ ਗਿਆ। ਉਹਨਾਂ ਦੇ ਦੋ ਤਿੰਨ ਸਾਲਾਂ ਤੋਂ ਬਾਅਦ ਭਾਈ ਹਰਭਜਨ ਸਿੰਘ ਜੀ ਉਹਨਾਂ ਦੀ ਸੇਵਾ ਵਿੱਚ ਆਏ। ਇਸ ਤਰ੍ਹਾਂ ਦੋਨਾਂ ਨੇ ਰਲ ਮਿਲ ਕੇ ਸਤਾਰਾਂ ਸਾਲ ਇਸ ਸਥਾਨ ਦੀ ਸੇਵਾ ਕੀਤੀ। ਮੇਰੇ ਵਿੱਦਿਆ ਦੇ ਦਾਤੇ ਗਿਆਨੀ ਸ਼ੇਰ ਸਿੰਘ ਜੀ, ਜਿਹੜੇ ਦਰਬਾਰ ਸਾਹਿਬ ਦੇ ਰਿਟਾਇਰਮੈਂਟ ਰਾਗੀ ਸਨ ਔਰ ਉਹਨਾਂ ਕੋਲੇ ਬੜੀ ਵਿੱਦਿਆ ਸੀ। ਕੋਈ ਵੀ ਹਿੰਦੁਸਤਾਨ ਦਾ ਸਾਜ਼ ਉਹ ਇਉਂ ਨਹੀਂ ਸੀ ਵਜਾ ਨਹੀਂ ਸਕਦੇ, ਸਾਰੇ ਸਾਜ਼ ਵਜਾਉਣ ਜਾਣਦੇ ਸਨ। ਉਹਨਾਂ ਨੂੰ ਫਿਰ ਇੱਥੇ ਲੈ ਕੇ ਆ ਕੇ ਵਿਦਿਆਲਾ ਚਲਾਇਆ। ਮਹਾਂਪੁਰਖਾਂ ਨੇ ਇੱਥੇ ਲਿਆਂਦਾ ਔਰ ਉਹਨਾਂ ਦੀ ਬਹੁਤ ਸੇਵਾ ਕੀਤੀ, ਬੜਾ ਮਾਣ ਮਾਣ ਕੀਤਾ ਉਹਨਾਂ ਦਾ, ਤੇ ਉਹਨਾਂ ਨੇ ਫਿਰ ਇੱਥੇ ਵਿਦਿਆਰਥੀਆਂ ਨੂੰ ਪੜ੍ਹਾਇਆ। ਕਈ ਇੱਥੋਂ ਦੇ ਜਥੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਅੱਡੋ ਅੱਡੀ ਗੁਰਦੁਆਰਿਆਂ ਦੇ ਵਿੱਚ ਭਰਤੀ ਕੀਤੇ। ਤੋ ਉਸ ਤੋਂ ਬਾਅਦ ਉਹਨਾਂ ਦੇ ਮਹਾਂਪੁਰਖਾਂ ਦੇ ਜਾਣ ਤੋਂ ਬਾਅਦ ਔਰ ਮੇਰੇ ਉਸਤਾਦ ਜੀ ਦੇ ਜਾਣ ਤੋਂ ਬਾਅਦ ਦਾਸ ਨੂੰ ਇਸ ਸਥਾਨ ਦੀ ਸੇਵਾ ਕਰਨ ਦਾ ਮੌਕਾ ਮਿਲਿਆ।
ਜਿਹੜੀ ਉਹ ਪਰੰਪਰਾ ਤੋਰ ਕੇ ਗਏ ਸੀ, ਜਿੰਨੀ ਕੁ ਮੈਨੂੰ ਗੁਰਮਤਿ ਦੀ ਗੁਰਮਤਿ ਦਾ ਅਧਿਐਨ ਹੈ ਜਾਂ ਮੈਨੂੰ ਜਿੰਨੀ ਕੁ ਗੁਰਮਤਿ ਆਉਂਦੀ ਹੈ ਜਾਂ ਵਿੱਦਿਆ ਆਉਂਦੀ ਹੈ, ਉਨੀ ਕੁ ਫਿਰ ਅਗਾਂਹ ਵਿਦਿਆਰਥੀਆਂ ਨੂੰ ਕੀਰਤਨ ਜਾਂ ਗੁਰੂ ਸ਼ੁੱਧ ਗੁਰਬਾਣੀ ਦੀ ਸੰਥਿਆ ਇਹ ਲਗਾਤਾਰ ਪੈਂਤੀ ਸਾਲਾਂ ਤੋਂ ਚੱਲ ਰਹੀ ਹੈ। ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਰਹਿਮਤ ਹੈ। ਬਹੁਤ ਸਾਰੇ ਵਿਦਿਆਰਥੀ ਪੜ੍ਹ ਕੇ ਅੱਡੋ ਅੱਡੀ ਡਿਊਟੀਆਂ ਤੇ ਗਏ ਆ, ਕੁਝ ਵਿਦੇਸ਼ ਵਿੱਚ ਵੀ ਗਏ ਆ ਤੇ ਨਾਲ ਨਾਲ ਹੁਣ ਵੀ ਚੱਲ ਰਹੀ ਹੈ। ਅੱਡੋ ਅੱਡੀ ਗੁਰਦੁਆਰਾ ਸਾਹਿਬਾਂ ਦੇ ਵਿੱਚ, ਮਾਨਸਾ ਜ਼ਿਲ੍ਹੇ ਵਿੱਚ, ਬਠਿੰਡਾ ਤੇ ਇਸੇ ਪ੍ਰਕਾਰ ਚੰਡੀਗੜ੍ਹ ਵਗੈਰਾ ਸ਼ਹਿਰਾਂ ਦੇ ਵਿੱਚ ਜਾ ਕੇ ਡਿਊਟੀਆਂ ਕਰ ਰਹੇ ਨੇ। ਹੁਣ ਸਾਰੇ ਤਕਰੀਬਨ ਆਏ ਹੋਏ ਨੇ ਬਰਸੀ ਤੇ, ਇੱਥੇ ਆ ਕੇ ਸੇਵਾ ਕਰਦੇ ਨੇ ਸਾਲ ਬਾਅਦ ਤੋਂ। ਇਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ, ਧੰਨ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਦਮਦਮੀ ਟਕਸਾਲ ਚਲਾਈ, ਉਹਦੇ ਵਿੱਚ ਕੁਝ ਕੁ ਥੋੜ੍ਹਾ ਜਿਹਾ ਕਿਣਕਾ ਮਾਤਰ ਹਿੱਸਾ ਪਾਉਣ ਦਾ ਸਾਨੂੰ ਵੀ ਧੰਨ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਮਾਂ ਬਖਸ਼ਿਆ। ਤੇ ਮੇਰੀ ਅਰਦਾਸ ਹੈ ਕਿ ਇਸੇ ਤਰ੍ਹਾਂ ਜਿਹੜਾ ਜੀਵਨ ਹੈ ਉਹ ਪੜ੍ਹਦਿਆਂ ਪੜ੍ਹਾਉਂਦਿਆਂ, ਸੇਵਾ ਕਰਦਿਆਂ ਕਰਾਉਂਦਿਆਂ, ਨਾਮ ਜਪਦਿਆਂ ਜਪਾਉਂਦਿਆਂ, ਕੀਰਤਨ ਕਰਦਿਆਂ ਕਰਾਉਂਦਿਆਂ ਹੀ ਬਤੀਤ ਹੋ ਜਾਵੇ। ਐਸੀ ਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਤੇ ਮੇਰੇ ਵੀਰ ਜਿਹੜੇ ਮੇਰੇ ਨਾਲ ਖੜੇ ਨੇ, ਇਹ ਕੈਨੇਡਾ ਤੋਂ ਆਏ ਨੇ, ਇਹਨਾਂ ਨੇ ਆ ਆ ਕੇ ਆ ਰੌਣਕਾਂ ਨੂੰ ਹੋਰ ਵਧਾਇਆ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਇਹਨਾਂ ਸਾਰਿਆਂ ਤੇ, ਬਾਣੀ ਬਾਣੇ ਦੇ ਧਾਰਨੀ ਨੇ, ਗੁਰੂ ਮਹਾਰਾਜ ਕਿਰਪਾ ਕਰਨ ਇਹਨਾਂ ਤੇ, ਇਸੇ ਤਰ੍ਹਾਂ ਸੇਵਾ ਕਰਨ ਦਾ ਮੌਕਾ ਬਖਸ਼ਿਸ਼ ਕਰਨ। ਤੇ ਜਿਹੜਾ ਭੁਝੰਗੀਆਂ ਨੂੰ, ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ, ਮੈਂ ਉਹਦੇ ਵਾਸਤੇ ਵੀ ਇਹਨਾਂ ਦਾ ਧੰਨਵਾਦ ਕਰਦਾ। ਤੇ ਤੁਹਾਡਾ ਪੱਤਰਕਾਰਾਂ ਦਾ, ਸੰਗਤ ਦਾ, ਵਿਦੇਸ਼ਾਂ ਵਿੱਚ ਰਹਿੰਦੀ ਸੰਗਤ ਦਾ, ਇਲਾਕਾ ਨਿਵਾਸੀ ਸੰਗਤ ਦਾ, ਸਾਰਿਆਂ ਦਾ ਜਿਹੜੇ ਇਸ ਸਥਾਨ ਦੇ ਨਾਲ ਪਿਆਰ ਰੱਖਦੇ ਨੇ, ਉਹਨਾਂ ਸਾਰਿਆਂ ਦਾ ਮੈਂ ਬਹੁਤ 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 ਧੰਨਵਾਦ ਕਰਦਾ। ਜੀਓ ਆਇਆਂ ਕਹਿ।
ਬੇਨਤੀ ਕਰਨਾ ਚਾਹੁੰਦੇ ਹਾਂ ਵੀ ਅੱਗੇ ਵੀ ਆਪਾਂ ਦੇਖਦੇ ਹਾਂ ਬਰਸੀਆਂ ਜਾਂ ਸਮਾਗਮਾਂ ਤੇ ਸੰਤਾਂ ਜਾਂ ਮਹਾਂਪੁਰਸ਼ਾਂ ਨੂੰ ਜਿਹੜੇ ਮੰਨ ਲਓ ਆਉਂਦੇ, ਕੀਰਤਨ ਕਰਨ ਆਉਂਦੇ ਆ ਜਾਂ ਬੈਠਕ ਕਰਦੇ ਉਹਨਾਂ ਨੂੰ ਸਨਮਾਨਿਤ ਕਰਦੇ ਆ। ਅੱਜ ਇੱਕ ਨਿਵੇਕਲਾ ਜਿਹੜਾ ਕਦਮ ਹੋਇਆ ਵੀ ਅਸੀਂ ਤੁਹਾਡੇ ਨਾਲ ਜਿਹੜੇ ਸਿੰਘ ਖੜੇ ਦੇਖ ਰਹੇ ਹਾਂ, ਇਹ ਵਿਦੇਸ਼ ਤੋਂ, ਕੈਨੇਡਾ ਦੀ ਧਰਤੀ ਤੋਂ ਆਏ ਨੇ ਔਰ ਤਿਆਰ ਬਰ ਤਿਆਰ ਗੁਰਸਿੱਖ ਸਿੰਘ ਨੇ। ਇਹਨਾਂ ਦਾ ਜਿਹੜਾ ਤੁਸੀਂ ਕਦਮ ਦੇਖਦੇ ਹੋ, ਆਪਣੇ ਜਿਹੜੇ ਸਿੱਖਿਆਰਥੀ ਨੇ ਜਾਂ ਵਿਦਿਆਰਥੀ ਨੇ ਆਪਣੇ ਬਾਣੀ ਸਿੱਖਣ ਵਾਲੇ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਨਿਵੇਕਲਾ ਇਸ ਕਰਕੇ ਹੋਇਆ ਕਿਉਂਕਿ ਇਹਨਾਂ ਦੀ ਸੋਚ ਹੈ ਜਿਹੜੀ ਉਹ ਗੁਰਮਤਿ ਨਾਲ ਜੁੜੀ ਹੈ। ਹਰ ਕੋਈ ਇਹ ਗੱਲ ਨਹੀਂ ਦੇਖਦਾ, ਕੋਈ ਦੇਖਦਾ ਵੀ ਕਿਸ ਨੇ ਕੀ ਕੀਤਾ ਕੀ ਕੀਤਾ, ਉਹਦੇ ਮੁਤਾਬਕ ਸਨਮਾਨਿਤ ਕਰਦੇ ਆ। ਪਰ ਇਹਨਾਂ ਨੇ ਬਰੀਕੀ ਨਾਲ ਸੋਚਿਆ ਕਿ ਇਹ ਜਿਹੜਾ ਸਭ ਤੋਂ ਵਧੀਆ ਉਪਰਾਲਾ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇਸ ਕਰਕੇ ਕਰਦਾ ਕਿ ਆਹ ਤਾਂ ਕਿਸੇ ਨੇ ਕਦੇ ਸੋਚਿਆ ਹੀ ਨਹੀਂ ਸੀਗਾ ਵੀ ਸਾਨੂੰ ਕੋਈ ਸਨਮਾਨਿਤ ਕਰੇ ਜਾਂ ਕੋਈ ਵਿਦਿਆਰਥੀਆਂ ਨੂੰ ਸਨਮਾਨਿਤ ਕਰੇ, ਇਹ ਤਾਂ ਕਦੇ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ। ਪਰ ਇਹਨਾਂ ਵਿੱਚ ਗੁਰਮਤਿ ਆ, ਗੁਰਮਤਿ ਦੇ ਧਾਰਨੀ ਹੋਣ ਕਰਕੇ ਬਰੀਕੀ ਨਾਲ ਸੋਚਣ ਦਾ ਢੰਗ ਆ, ਆਪੋ ਆਪਣਾ ਢੰਗ ਹੈ। ਹਾਂ, ਜਿਹੜੇ ਹੋਰ ਸੇਵਾ ਕਰ ਰਹੇ ਨੇ, ਕੋਈ ਲੰਗਰ ਚਲਾ ਰਿਹਾ ਜਾਂ ਕੋਈ ਸਾਧੂ, ਕੋਈ ਮਹਾਤਮਾ ਕੋਈ ਕਾਰ ਸੇਵਾ ਕਰ ਰਹੇ ਨੇ ਜਾਂ ਕੋਈ ਹੋਰ ਕੁਝ ਐਸਾ ਕਰ ਰਹੇ ਨੇ, ਉਹ ਸਾਡੇ ਸਨਮਾਨਯੋਗ ਨੇ, ਉਹ ਵੀ ਇੱਕ ਅੰਗ ਹੈ, ਪਰ ਆਹ ਸਭ ਤੋਂ ਵੱਡਾ ਅੰਗ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਦੇ ਹੱਥੀਂ ਦੋ ਹੀ ਅ, ਜਥੇਬੰਦੀਆਂ ਥਾਪ ਕੇ ਗਏ ਨੇ, ਇੱਕ ਨਿਹੰਗ ਸਿੰਘ ਜਥੇਬੰਦੀ ਤੇ ਇੱਕ ਦਮਦਮੀ ਟਕਸਾਲ, ਆਪਣੇ ਹੱਥੀਂ ਚਲਾ ਕੇ ਗਏ ਨੇ। ਜੇ ਸਿੱਖ ਕੋਲੇ ਵਿੱਦਿਆ ਨਹੀਂ ਤਾਂ ਵੀ ਉਹ ਅਧੂਰਾ, ਜੇ ਸਿੱਖ ਸਿਪਾਹੀ ਨਹੀਂ ਹੈ ਤਾਂ ਵੀ ਅਧੂਰਾ। ਇਸ ਕਰਕੇ ਦੋ ਜਥੇਬੰਦੀਆਂ ਚਲਾ ਕੇ ਗਏ ਨੇ ਮਹਾਰਾਜ ਆਪਣੇ ਹੱਥੀਂ, ਤੇ ਇਹ ਜਿੰਨਾ ਚਿਰ ਦੁਨੀਆ ਰਹੇਗੀ ਇਹ ਜਥੇਬੰਦੀਆਂ ਨੂੰ ਕੋਈ ਮੇਟ ਨਹੀਂ ਸਕਦਾ, ਇਹ ਚੱਲੇ ਚੱਲਦੀਆਂ ਰਹਿਣਗੀਆਂ। ਜ- ਜਿਹੜਾ ਤੁਸੀਂ ਆਖਿਆ ਵੀ ਇਹ ਨਿਰੰਤਰ ਜਾਰੀ ਆ, ਹਾਂ, ਗੁਰੂ ਸਾਹਿਬ ਕਿਰਪਾ ਕਰਨ ਤਾਂ ਨਿਰੰਤਰ ਜਾਰੀ ਰਹੇਗਾ, ਉਹਨਾਂ ਦੀ ਕਿਰਪਾ ਚਾਹੀਦੀ।